ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅਕਸਰ ਹੀ ਹਰ ਮੰਥ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀਆਂ ਸਬਜ਼ੀਆਂ ਆਪਾਂ ਲਾਉਣੀਆਂ ਨੇ, ਹਰ ਮੰਥ ਦੀਆਂ ਸਬਜ਼ੀਆਂ, ਕਿਹੜੇ ਕਿਹੜੇ ਮੰਥ ਦੇ ਵਿੱਚ ਕਿਹੜੀਆਂ ਕਿਹੜੀਆਂ ਸਬਜ਼ੀਆਂ ਲੱਗ ਸਕਦੀਆਂ ਨੇਗੀਆਂ ਜਾਂ ਆਪਣੇ ਗਾਰਡਨ ਦੇ ਵਿੱਚ ਆਪਾਂ ਲਾ ਸਕਦੇ ਹਾਂ, ਉਹਦੀ ਵੀਡੀਓ ਆਪਾਂ ਪਾਉਂਦੇ ਹਾਂ। ਬਟ ਕਈ ਕੁਐਸਚਨ ਆਏ ਸੀਗੇ ਵੀ ਸਰਦੀਆਂ ਦੀਆਂ ਸਬਜ਼ੀਆਂ ਕਿਹੜੀਆਂ ਕਿਹੜੀਆਂ ਨੇ ਜਿਹੜੇ ਆਪਾਂ ਘਰ ਦੇ ਵਿੱਚ ਲਾ ਸਕਦੇ ਹਾਂ, ਜੇਕਰ ਅਸੀਂ ਘਰੇ ਗਾਰਡਨ ਬਣਾਇਆ ਹੋਇਆ ਜਾਂ ਤੁਸੀਂ ਕੋਈ ਗਰੋ ਬੈਗ ਦੇ ਵਿੱਚ ਸਬਜ਼ੀਆਂ ਲਾਉਣੀਆਂ ਨੇ, ਉਹਨਾਂ ਦੇ ਵਿੱਚ ਕਿਹੜੀਆਂ ਸਬਜ਼ੀਆਂ ਉਗਾ ਸਕਦੇ ਹਾਂ, ਉਹਨਾਂ ਬਾਰੇ ਅੱਜ ਡਿਟੇਲ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਜਿਹੜੀ ਸਬਜ਼ੀ ਹੈਗੀ ਉਹ ਸਾਡੀ ਗੋਭੀ ਹੈ। ਆਹ ਦੇਖੋ, ਅਸੀਂ ਗੋਭੀ ਲਾਈ ਹੋਈ ਹੈ। ਗੋਭੀ ਨੂੰ ਤੁਸੀਂ ਆਸਾਨੀ ਨਾਲ ਆਪਣੇ ਗਾਰਡਨ ਦੇ ਵਿੱਚ ਉਗਾ ਸਕਦੇ ਹੋ, ਜਿਵੇਂ ਕਿ ਤਰਨ ਜੀ ਦੱਸਣਗੇ।
ਹਾਂਜੀ, ਗੋਭੀ ਦੇ ਲਈ ਨਾ ਤੁਹਾਨੂੰ ਕੀ ਹੈਗਾ, ਘੱਟੋ ਘੱਟ 10 ਤੋਂ 12 ਇੰਚ ਦਾ ਗਰੋ ਬੈਗ ਚਾਹੀਦਾ, ਜਾਂ ਤੁਸੀਂ ਗਮਲੇ ਦੇ ਵਿੱਚ ਵੀ ਲਗਾ ਸਕਦੇ ਹੋਗੇ। ਗੋਭੀ ਦੀ ਕੀ ਆ ਕਿ ਬੀਜ ਮਿਲ ਜਾਂਦੇ ਹੈਗੇ, ਬੀਜ ਤੋਂ ਤੁਸੀਂ ਪਨੀਰੀ ਤਿਆਰ ਕਰ ਸਕਦੇ ਹੋਗੇ, ਜਾਂ ਫਿਰ ਤੁਸੀਂ ਡਾਇਰੈਕਟ ਪਨੀਰੀ, ਇਹਨਾਂ ਦੇ ਪਲਾਂਟ ਮਿਲ ਜਾਂਦੇ ਆ ਛੋਟੇ ਛੋਟੇ, ਜਿਨ੍ਹਾਂ ਨੂੰ ਪਨੀਰੀ ਕਹਿੰਦੇ ਆ। ਇਹ ਆਪਾਂ ਬਾਜ਼ਾਰ ਚੋਂ ਜਾਂ ਨਰਸਰੀ ਤੋਂ ਖਰੀਦ ਕੇ ਲਿਆ ਕੇ ਉਹ ਵੀ ਲਗਾ ਸਕਦੇ ਆਂਗੇ। ਇੱਕ ਇੱਕ ਆਪਣੇ ਗਰੋ ਬੈਗ ਦੇ ਵਿੱਚ ਜਾਂ ਗਮਲੇ ਦੇ ਵਿੱਚ ਤੁਸੀਂ ਇੱਕ ਹੀ ਲਗਾਉਣੀ ਹੈਗੀ, ਠੀਕ ਹੈ, ਤਾਂ ਜੋ ਇਹਦੀ ਪ੍ਰੋਪਰ ਗਰੋਥ ਹੋ ਸਕੇ। ਤੇ ਆਪਾਂ ਨੂੰ ਇਹ 60 ਕੁ ਦਿਨਾਂ ਦੇ ਵਿੱਚ ਗੋਭੀ ਪ੍ਰੋਪਰ ਤਿਆਰ ਹੋ ਕੇ, ਜੇ ਬੀਜ ਤੋਂ ਤਿਆਰ ਕਰਦੇ ਹਾਂ, ਆਪਾਂ ਨੂੰ ਹਾਰਵੈਸਟ ਕਰਨ ਲਈ ਮਿਲ ਜਾਂਦੀ ਹੈ।
ਨੈਕਸਟ ਜਿਹੜੀ ਸਾਡੀ ਸਬਜ਼ੀ ਹੈ ਉਹ ਧਨੀਆ ਹੈ। ਧਨੀਏ ਦੀ ਵੈਸੇ ਅਸੀਂ ਅਲੱਗ ਤੋਂ ਵੀਡੀਓ ਡਿਟੇਲ ਦੇ ਨਾਲ ਪਾਈ ਹੋਈ ਹੈ, ਉਹ ਸਾਡੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ। ਤਾਂ ਜੋ ਕਿ ਨਵੇਂ ਨੇ, ਇਸ ਚੀਜ਼ ਦੀ ਜਾਣਕਾਰੀ ਲੈਣਾ ਚਾਹੁੰਦੇ ਨੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉਹ ਵੀਡੀਓਜ਼ ਨੇ ਜਿਹੜੀਆਂ ਧਿਆਨ ਨਾਲ ਦੇਖੋ ਕਿ ਕਿਵੇਂ ਈਜ਼ੀ ਵੇ ਨਾਲ ਧਨੀਆ ਜਿਹੜਾ ਜਲਦੀ ਆਪਾਂ ਹਾਰਵੈਸਟ ਲਈ ਸਾਨੂੰ ਮਿਲਦਾ ਤੇ ਅਸੀਂ ਲਗਾ ਸਕਦੇ ਹਾਂ। ਧਨੀਏ ਲਈ ਸਾਨੂੰ ਚਾਹੀਦਾ ਬੀ ਹੈ ਜਿਹੜਾ, ਤੁਸੀਂ ਸਿਰਫ ਉਸ ਚੀਜ਼ ਦਾ ਧਿਆਨ ਰੱਖਣਾ ਵੀ ਉਹ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੋਵੇ। ਤੇ ਬਾਕੀ ਰਹੀ ਗੱਲ ਗਰੋ ਬੈਗ ਦੀ, ਗਰੋ ਬੈਗ 6 ਤੋਂ ਲੈ ਕੇ 8 ਇੰਚ ਦਾ ਜਿਹੜਾ ਗਰੋ ਬੈਗ ਆ ਉਹ ਸਫੀਸ਼ੀਐਂਟ ਹੈ ਧਨੀਏ ਨੂੰ ਲਾਉਣ ਵਾਸਤੇ।
ਧਨੀਏ ਦੇ ਲਈ ਬੀਜ ਜੇ ਤੁਸੀਂ ਨਹੀਂ ਵੀ ਤੁਸੀਂ ਬਾਜ਼ਾਰ ਚੋਂ ਲੈ ਕੇ ਆਉਣਾ, ਤਾਂ ਜਿਹੜਾ ਤੁਹਾਡੇ ਕੋਲੇ ਘਰੇ ਹੈਗਾ ਬੀਜ, ਆਪਾਂ ਘਰੇ ਸਾਬੁਤ ਧਨੀਆ ਹੁੰਦਾ ਜਿਹੜਾ, ਉਸ ਨੂੰ ਆਪਾਂ ਦੋ ਕਰ ਲੈਣੇ ਆ, ਉਹਦੇ ਦੋ ਹਿੱਸੇ ਕਿਸੇ ਵੀ ਚੀਜ਼ ਨਾਲ ਦੋ ਹਿੱਸੇ ਕਰਕੇ ਉਹਨੂੰ ਵੀ ਆਪਾਂ ਲਗਾ ਸਕਦੇ ਆਂਗੇ, ਉਹ ਵੀ ਬੜੀ ਆਸਾਨੀ ਨਾਲ ਗਰੋ ਹੋ ਜਾਂਦਾ ਹੈ।
ਦੋਨੋਂ ਹਿੱਸਿਆਂ ਨਾਲ ਧਨੀਆ ਜਿਹੜਾ ਉਹ ਲੱਗ ਜਾਂਦਾ। ਤੁਸੀਂ ਪਲੇਨ ਬੈੱਡ ਬਣਾ ਕੇ ਲਾ ਸਕਦੇ ਹੋ ਜਾਂ ਫਿਰ ਤੁਸੀਂ ਮਤਲਬ ਲਾਈਨਾਂ ਨੇ ਜਿਹੜੀਆਂ ਉਹ ਪਾ ਕੇ ਧਨੀਏ ਨੂੰ ਗਰੋ ਕਰ ਸਕਦੇ ਹੋ। ਹੁਣ ਨੈਕਸਟ ਸਬਜ਼ੀ ਬਾਰੇ ਅਸੀਂ ਗੱਲ ਕਰੀਏ ਤਾਂ ਮਿਰਚਾਂ ਨੇਗੀਆਂ। ਮਿਰਚਾਂ ਦੇਖੋ, ਸਰਦੀਆਂ ਦੇ ਵਿੱਚ ਵੀ ਮਿਰਚਾਂ ਨੇ ਜਿਹੜੀਆਂ ਉਹ ਆਸਾਨੀ ਨਾਲ ਲੱਗ ਜਾਂਦੀਆਂ ਨੇਗੀਆਂ। ਪਹਿਲਾਂ ਅਸੀਂ ਗਰਮੀ ਵਾਲੀਆਂ ਮਿਰਚਾਂ ਲਗਾਈਆਂ ਹੋਈਆਂ ਸੀ ਤੇ ਹੁਣ ਅਸੀਂ ਸਰਦੀ ਵਾਲੀਆਂ ਮਿਰਚਾਂ ਲਾਈਆਂ ਹੋਈਆਂ ਨੇ। ਇਹਨਾਂ ਦੀ ਵੀ ਤੁਹਾਨੂੰ ਪਨੀਰੀ ਹੈ ਜਿਹੜੀ ਮਾਰਕੀਟ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਂਦੀ ਹੈ। ਜੇਕਰ ਤੁਸੀਂ ਘਰੇ ਪੌਦੇ ਤਿਆਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ।
ਹਾਂਜੀ, ਇਸ ਤੋਂ ਬਾਅਦ ਆਪਣੀ ਸਬਜ਼ੀ ਆ ਜਾਂਦੀ ਹੈ ਜਿਹੜੀ, ਉਹ ਟਮਾਟਰ ਹੈਗਾ। ਟਮਾਟਰ ਵੀ ਆਪਾਂ ਨੂੰ ਦੇਖੋ ਸਾਰਾ ਸਾਲ ਜ਼ਰੂਰਤ ਪੈਂਦੀ ਆ, ਹਰੇਕ ਸਬਜ਼ੀ ਦੇ ਵਿੱਚ ਜ਼ਰੂਰਤ ਪੈਂਦੀ ਆ। ਇਹ ਵੀ ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਇਹਨੂੰ ਘਰ ਉਗਾਉਣ ਦੀ, ਠੀਕ ਹੈ, ਵੀ ਆਪਾਂ ਨੂੰ ਬਾਜ਼ਾਰ 'ਚੋਂ ਨਾ ਹੀ ਲੈਣਾ ਪਵੇ। ਗਰਮੀਆਂ ਦੇ ਵਿੱਚ ਵੀ ਟਮਾਟਰ ਦੀ ਵੈਰਾਈਟੀ ਲਗਾਉਂਦੇ ਹਾਂ ਆਪਾਂ, ਸਰਦੀਆਂ ਦੇ ਵਿੱਚ ਵੀ ਟਮਾਟਰ ਦੀ ਅਲੱਗ ਵੈਰਾਈਟੀ ਹੈ ਇਹਦੀ। ਆਪਾਂ ਨੂੰ ਇਹਦੇ ਆਪਾਂ ਪਲਾਂਟ ਤਿਆਰ ਵੀ ਕਰ ਸਕਦੇ ਹਾਂ, ਬੀਜ ਤੋਂ ਵੀ ਤਿਆਰ ਕਰ ਸਕਦੇ ਹਾਂ ਇਹਦੀ ਪੌਦ, ਜਾਂ ਆਪਾਂ ਨੂੰ ਪੌਦ ਆਪਾਂ ਲਿਆ ਕੇ ਡਾਇਰੈਕਟ ਹੀ ਪਨੀਰੀ ਲਿਆ ਕੇ ਉਹ ਵੀ ਲਗਾ ਸਕਦੇ ਹਾਂ। ਦੇਖੋ ਆਪਣਾ ਸਰਦੀਆਂ ਵਾਲਾ ਟਮਾਟਰ, ਇਹ ਆਪਾਂ ਨੂੰ 60 ਕੁ ਦਿਨ ਦੇ ਵਿੱਚ ਬਾਅਦ ਆਪਾਂ ਨੂੰ ਹਾਰਵੈਸਟ ਕਰਨ ਨੂੰ ਟਮਾਟਰ ਇਹ ਤੋਂ ਵਧੀਆ ਮਿਲ ਜਾਂਦੇ ਆ ਜੀ।
ਨੈਕਸਟ ਜਿਹੜੀ ਆਪਾਂ ਸਬਜ਼ੀ ਬਾਰੇ ਗੱਲ ਕਰਾਂਗੇ।
ਹਾਂਜੀ, ਇਸ ਤੋਂ ਬਾਅਦ ਆਪਣੀ ਸਬਜ਼ੀ ਆ ਜਾਂਦੀ ਹੈ, ਜਿਵੇਂ ਆਪਾਂ ਬੰਦ ਗੋਭੀ ਦਾ ਤੁਹਾਨੂੰ ਦੱਸਿਆ ਹੈ ਪਹਿਲਾਂ, ਆਪਾਂ ਫੁੱਲ ਗੋਭੀ ਦਾ ਦੱਸਿਆ ਹੈ, ਇਸ ਤਰ੍ਹਾਂ ਬੰਦ ਗੋਭੀ ਵੀ ਲਗਾ ਸਕਦੇ ਹੋ, ਬਰੋਕਲੀ ਵੀ ਲਗਾ ਸਕਦੇ ਹੋ। ਬਰੋਕਲੀ ਬਹੁਤ ਵਧੀਆ, ਮਤਲਬ ਹੈਲਥ ਦੇ ਲਈ ਬਹੁਤ ਵਧੀਆ ਗੁਣਕਾਰੀ ਪਲਾਂਟ ਹੁੰਦਾ ਹੈ। ਇਹ ਹੈ ਵੀ ਆਪਾਂ ਘਰ ਦੇ ਵਿੱਚ ਇਹਨੂੰ ਲਗਾ ਸਕਦੇ ਹਾਂਗੇ ਚਾਹੇ।
ਇਹ ਪਲਾਂਟਸ ਅਸੀਂ ਖੁਦ ਜਿਹੜੇ ਬੀਜ ਤੋਂ ਤਿਆਰ ਕੀਤੇ ਹੋਏ ਨੇ, ਇਹ ਅਸੀਂ ਗਮਲਿਆਂ, ਗਰੋ ਬੈਗ ਦੇ ਵਿੱਚ ਸ਼ਿਫਟ ਕਰ ਦਿੱਤੇ ਹੋਏ ਨੇ। ਤਕਰੀਬਨ 60 ਦਿਨਾਂ ਬਾਅਦ ਸਾਨੂੰ ਬਰੋਕਲੀ ਆ ਜਿਹੜੀ ਹਾਰਵੈਸਟ ਕਰਨ ਨੂੰ ਮਿਲ ਜਾਂਦੀ ਹੈ।
ਹਾਂਜੀ, ਇਸ ਤੋਂ ਬਾਅਦ ਆਪਣੇ ਕੋਲੇ ਨੈਕਸਟ ਸਬਜ਼ੀ ਆ ਜਾਂਦੀ ਹੈ ਜੀ, ਆਪਣੇ ਕੋਲੇ ਮੂਲੀਆਂ, ਜਿਹੜੀਆਂ ਆਪਾਂ ਸਲਾਦ ਦੇ ਵਿੱਚ ਵੀ ਯੂਜ਼ ਕਰਦੇ ਹਾਂ। ਦੇਖੋ ਹੁਣ ਸਰਦੀ ਦਾ ਮੌਸਮ ਆ ਜਾਊਗਾ, ਹਰੇਕ ਬੰਦੇ ਨੂੰ ਹੁੰਦਾ ਵੀ ਮੂਲੀ ਵਾਲੇ ਪਰੌਂਠੇ ਖਾਣੇ ਹੈਗੇ ਜਾਂ ਹਨਾ ਸਲਾਦ ਦੇ ਵਿੱਚ ਆਪਾਂ ਮੂਲੀ ਸਾਗ ਦੇ ਨਾਲ ਵੀ ਮੂਲੀ ਜ਼ਰੂਰੀ ਆ ਮਤਲਬ ਬਹੁਤ। ਇਹ ਵੀ ਆਪਾਂ ਘਰ ਦੇ ਵਿੱਚ ਹੀ ਆਪਾਂ ਉਗਾ ਸਕਦੇ ਹਾਂ ਆਪਣੇ ਗਾਰਡਨ ਦੇ ਵਿੱਚ। ਇਹਨੂੰ ਆਪਾਂ ਦੱਸਿਆ ਹੋਇਆ ਤੁਹਾਨੂੰ ਪਹਿਲਾਂ ਵੀ, ਵੀ ਵੱਟਾਂ ਬਣਾ ਕੇ ਆਪਾਂ ਲਗਾ ਸਕਦੇ ਹਾਂ ਆਸਾਨੀ ਨਾਲ, ਠੀਕ ਹੈ। ਇਹਦੇ ਲਈ ਆਪਾਂ ਬੀਜ ਤੋਂ ਹੀ ਡਾਇਰੈਕਟ ਲਗਾ ਸਕਦੇ ਹਾਂ ਇਹ ਮੂਲੀ। ਇਹ ਆਪਾਂ ਨੂੰ 60 ਕੁ ਦਿਨਾਂ ਦੇ ਵਿੱਚ ਹਾਰਵੈਸਟ ਕਰਨ ਨੂੰ ਮਿਲ ਜਾਂਦੀ ਹੈ।
ਸਰਦੀਆਂ ਦੀ ਸਭ ਤੋਂ ਜ਼ਰੂਰੀ ਸਬਜ਼ੀ ਮੂਲੀ ਮੰਨੀ ਜਾਂਦੀ ਹੈ, ਜੋ ਤੁਸੀਂ ਆਸਾਨੀ ਨਾਲ ਘਰੇ ਗਰੋ ਕਰ ਸਕਦੇ ਹੋ। ਜੋ ਨਵੇਂ ਗਾਰਡਨਿੰਗ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਸਬਜ਼ੀਆਂ ਲਾਉਣਾ ਸ਼ੁਰੂ ਕਰਨੇ ਦੇ ਸਭ ਤੋਂ ਈਜ਼ੀ ਵੇ ਹੁੰਦਾ ਵੀ ਮੂਲੀਆਂ ਨੇ ਜਿਹੜੀਆਂ ਆਸਾਨੀ ਨਾਲ ਤੁਸੀਂ ਘਰੇ ਤਿਆਰ ਕਰ ਸਕਦੇ ਹੋ।
ਹਾਂਜੀ, ਇਸ ਤੋਂ ਬਾਅਦ ਆਪਣੇ ਨੈਕਸਟ ਆ ਜਾਂਦੀ ਹੈ ਜੀ ਪਿਆਜ਼। ਹਰਾ ਪਿਆਜ਼ ਆਪਾਂ ਲਗਾ ਸਕਦੇ ਹਾਂ, ਠੀਕ ਹੈ। ਹਰਾ ਪਿਆਜ਼ ਆਪਾਂ ਦੋ ਤਰੀਕੇ ਨਾਲ ਲਗਾ ਸਕਦੇ ਹਾਂ। ਜਾਂ ਤਾਂ ਆਪਾਂ ਪਿਆਜ਼ ਦੀ ਛੋਟੀ ਜਿਹੜੀ ਗੰਢੀ ਹੁੰਦੀ ਆ ਉਸ ਤੋਂ ਤਿਆਰ ਕਰ ਸਕਦੇ ਹਾਂ, ਜਾਂ ਆਪਾਂ ਪੌਦ ਲੈ ਕੇ ਇਹਦੀ, ਜਾਂ ਪੌਦ ਆਪਾਂ ਤਿਆਰ ਕਰਨੀ ਥੋੜ੍ਹੀ ਮੁਸ਼ਕਲ ਹੁੰਦੀ ਹੈ, ਪੌਦ ਚਲੋ ਆਪਾਂ ਤਿਆਰ ਕੀਤੀ ਕਰਾਈ ਉਹ ਲੈ ਕੇ ਉਹਦੇ ਰਾਹੀਂ ਵੀ ਆਪਾਂ ਪਿਆਜ਼ ਲਗਾ ਸਕਦੇ ਹਾਂਗੇ। ਇਹ ਸਰਦੀਆਂ ਦੇ ਵਿੱਚ ਆਪਣੇ ਕੋਲੇ ਖਾਣ ਜੋਗੇ ਪਿਆਜ਼ ਆਪਣੇ ਘਰ ਦੇ
ਆਰਾਮ ਨਾਲ ਗਰੋ ਬੈਗ ਦੇ ਵਿੱਚ ਤੁਸੀਂ ਲਗਾ ਸਕਦੇ ਹੋ। ਸਾਰਾ ਸਰਦੀ ਸਰਦੀ ਜਿਹੜੇ ਤੁਹਾਨੂੰ ਪਿਆਜ਼ ਨੇ ਉਹ ਹਾਰਵੈਸਟ ਕਰਨ ਨੂੰ ਮਿਲ ਸਕਦੇ ਨੇਗੇ।
ਪਿਆਜ਼ ਮਿਲ ਜਾਣਗੇ। ਇਹਦਾ ਨੈਕਸਟ ਕੀ ਆ, ਜਿਹੜੀਆਂ ਇਹਦੀਆਂ ਪੂਕਾਂ ਹੁੰਦੀਆਂ ਨੇ ਉੱਪਰ ਵਾਲੇ ਆਪਣੇ ਇਹ
ਇਹ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਇਹਨਾਂ ਨੂੰ ਵੀ ਯੂਜ਼ ਕਰ ਸਕਦੇ ਹਾਂ। ਸੋ ਕੋਸ਼ਿਸ਼ ਕਰੋ ਵੀ ਜਿਹੜੀਆਂ ਸਰਦੀਆਂ ਵਾਲੀਆਂ ਸਬਜ਼ੀਆਂ ਨੇ ਉਹ ਆਪਣੇ ਘਰ ਦੇ ਵਿੱਚ ਜ਼ਰੂਰ ਲਾਓ, ਕਿਉਂਕਿ ਸਰਦੀਆਂ ਦੇ ਵਿੱਚ ਮੌਸਮ ਠੰਡਾ ਹੁੰਦਾ ਤੇ ਸਪਰੇਹਾਂ ਦੀ ਜਿਹੜੀ ਘੱਟ ਜ਼ਰੂਰਤ ਪੈਂਦੀ ਹੈ, ਜਾਂ ਕਹਿ ਲਓ ਵੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸੋ ਆਸਾਨੀ ਨਾਲ ਜੋ ਨਵੀਂ ਗਾਰਡਨਿੰਗ ਸ਼ੁਰੂ ਕਰਨਾ ਚਾਹੁੰਦੇ ਨੇ, ਆਸਾਨੀ ਨਾਲ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਗਰੋ ਕਰ ਸਕਦੇ ਨੇ, ਆਪਣੇ ਗਾਰਡਨ ਦੇ ਵਿੱਚ ਆਰਾਮ ਨਾਲ ਲਗਾ ਸਕਦੇ ਨੇ।
ਪਾਣੀ ਦੀ ਵੀ ਬਹੁਤ ਘੱਟ ਜ਼ਰੂਰਤ ਪੈਂਦੀ ਹੈ ਆਪਣੇ, ਕੋਈ ਪੈਸਟੀਸਾਈਡ, ਕੋਈ ਸਪਰੇਅ ਦੀ, ਉਹਨਾਂ ਚੀਜ਼ਾਂ ਦੀ ਵੀ ਬਹੁਤ ਘੱਟ ਜ਼ਰੂਰਤ ਪੈਂਦੀ ਹੈ, ਕੇਅਰ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ ਜੀ। ਇਹ ਆਰਾਮ ਨਾਲ ਲਗਾ ਸਕਦੇ ਹੋ ਤੁਸੀਂ।
ਹੁਣ ਨੈਕਸਟ ਆਪਾਂ ਸਬਜ਼ੀ ਬਾਰੇ ਗੱਲ ਕਰਾਂਗੇ ਜਿਹੜੀ ਪਾਲਕ।
ਹਾਂਜੀ, ਇਸ ਤੋਂ ਬਾਅਦ ਆਪਣੀ ਨੈਕਸਟ ਸਬਜ਼ੀ ਆ ਜਾਂਦੀ ਹੈ ਜੀ ਪਾਲਕ, ਠੀਕ ਹੈ। ਪਾਲਕ ਵੀ ਬਹੁਤ ਈਜ਼ੀ ਆ ਗਰੋ ਕਰਨ ਦੇ ਲਈ। ਇਹਦੇ ਪਾਲਕ ਦੇ ਬੀਜ ਮਿਲ ਜਾਂਦੇ, ਬੀਜ ਨੂੰ ਤੁਸੀਂ ਇੱਦਾਂ, ਅਸੀਂ ਸੁਜੈਸਟ ਮੈਂ ਇਹੀ ਕਰਦਾ ਹੁੰਦਾ ਹਮੇਸ਼ਾ ਵੀ ਲਾਈਨਾਂ ਦੇ ਵਿੱਚ ਲਗਾਓ ਪਾਲਕ ਨੂੰ। ਲਾਈਨਾਂ ਦੇ ਵਿੱਚ ਲਗਾਉਣ ਨਾਲ ਕੀ ਆ, ਡਿਸਟੈਂਸ ਥੋੜ੍ਹਾ 4 ਕੁ ਇੰਚ ਦਾ ਡਿਸਟੈਂਸ ਰੱਖ ਲਓ ਤੁਸੀਂ ਲਾਈਨਾਂ ਦੇ ਵਿਚਕਾਰ। ਉਸ ਤੋਂ ਬਾਅਦ ਕੀ ਆ, ਜੇ ਤੁਸੀਂ ਗੋਡੀ ਕਰਨੀ ਆ ਥੋੜ੍ਹੀ ਬਹੁਤ ਉਹ, ਜਾਂ ਪਾਣੀ ਦੇਣਾ ਉਹ ਆਪਣਾ ਪ੍ਰੋਪਰ, ਜਾਂ ਤੁਸੀਂ ਹਾਰਵੈਸਟ ਵੀ ਕਰਨਾ ਉਹ ਵੀ ਸਾਰਾ ਕੁਛ ਈਜ਼ੀ ਰਹਿੰਦਾ ਹੈਗਾ। ਅਤੇ ਪਾਲਕ ਤੁਸੀਂ ਲੀਫ ਇਹਦੇ ਲਈ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਹਾਈਟ ਵਾਲੀ ਨਹੀਂ ਚਾਹੀਦੀ ਹੈਗੀ, 6 ਤੋਂ 8 ਇੰਚ ਦਾ ਗਰੋ ਬੈਗ ਹੋਵੇ, ਗਮਲਾ ਹੋਵੇ, ਠੀਕ ਹੈ, ਇਹਦੇ ਲਈ ਤੁਸੀਂ ਆਰਾਮ ਨਾਲ ਲਗਾ ਸਕਦੇ ਹੋਗੇ। ਇਹ ਲੀਫੀ ਵੈਜੀਟੇਬਲ ਨੇ ਜਿਹੜੀਆਂ ਆਪਣੇ ਕੋਲੇ, ਮੰਨ ਲਓ ਪਾਲਕ ਹੋ ਗਿਆ ਜਾਂ ਮੇਥੀ ਹੋ ਗਈ, ਮੇਥੇ ਹੋ ਗਏ, ਲੈਟਸ ਹੋ ਗਏ, ਆਪਣੇ ਕੋਲੇ ਦੋ ਤਿੰਨ ਤਰ੍ਹਾਂ ਦਾ ਉਹ ਹੁੰਦਾ। ਇਹ ਤੁਸੀਂ ਆਰਾਮ ਨਾਲ 6 ਤੋਂ 8 ਇੰਚ ਦੇ ਗਰੋ ਬੈਗ ਦੇ ਵਿੱਚ ਤੁਸੀਂ ਆਸਾਨੀ ਨਾਲ ਲਗਾ ਸਕਦੇ ਹੋਗੇ।
ਈਜ਼ੀਲੀ ਗਰੋ ਹੋ ਜਾਂਦੇ ਨੇ। ਆਹ ਦੇਖੋ, ਹਜੇ ਮਤਲਬ ਅਕਤੂਬਰ ਆਇਆ ਨਹੀਂ, ਇਹ ਅਸੀਂ ਸੈਪਟੈਂਬਰ ਦਾ ਜਿਹੜਾ ਪਾਲਕ ਹੈ ਲੱਗਿਆ ਹੋਇਆ, ਦੋ ਵਾਰ ਅਸੀਂ ਹਾਰਵੈਸਟ ਕਰ ਲਿਆ ਹੈ। ਬਹੁਤ ਈਜ਼ੀ ਹੁੰਦਾ ਜਿਹੜੀ ਸਰਦੀ ਵਾਲੀਆਂ ਸਬਜ਼ੀਆਂ ਹੁੰਦੀਆਂ ਨੇ ਉਹਨਾਂ ਨੂੰ ਗਰੋ ਕਰਨਾ। ਬਾਕੀ ਹੋਰ ਜਿਹੜੀਆਂ ਹਰੀਆਂ ਸਬਜ਼ੀਆਂ ਦੇ ਵਿੱਚ ਆਪਾਂ ਮਟਰ ਲਾ ਸਕਦੇ ਹਾਂ, ਬਲੈਕ ਚਨੇ ਲਾ ਸਕਦੇ ਹਾਂ। ਬਲੈਕ ਚਨੇ ਤੋਂ ਬਾਅਦ ਹੋਰ ਕਿਹੜੀਆਂ ਕਿਹੜੀਆਂ ਸਬਜ਼ੀਆਂ ਨੇ ਜੀ?
ਮਟਰ ਹੋ ਗਏ, ਬਲੈਕ ਚਨੇ ਹੋ ਗਏ, ਹੋਰ ਆਪਾਂ
ਜਿਹੜੀਆਂ ਈਜ਼ੀਲੀ ਸਰਦੀਆਂ ਦੇ ਵਿੱਚ ਗਰੋ ਹੋ ਸਕਣ, ਜੋ ਨਵੇਂ ਗਾਰਡਨਿੰਗ ਸ਼ੁਰੂ ਕਰਨਾ ਚਾਹੁੰਦੇ ਨੇਗੇ।
ਗਾਜਰ ਦੇ ਬਾਰੇ ਆਪਾਂ ਤੁਹਾਨੂੰ ਦੱਸਤਾ ਸੀਗਾ ਜੀ।
ਗਾਜਰ ਤੁਸੀਂ ਆਰਾਮ ਨਾਲ ਜਿਹੜੇ ਗਾਰਡਨ ਦੇ ਵਿੱਚ ਗਰੋ ਕਰ ਸਕਦੇ ਹੋ। ਇੱਕ ਅਲੱਗ ਤੋਂ ਜਿਹੜੀ ਵੀਡੀਓ ਹੈ ਉਹ ਸਾਡੀ ਪਾਈ ਹੋਈ ਹੈ, ਤੁਸੀਂ ਚੈਨਲ ਨੂੰ।
ਬੈਂਗਣ, ਸਰਦੀਆਂ ਵਾਲੇ ਬੈਂਗਣ ਵੀ ਆਉਂਦੇ ਨੇ ਦੋ ਤਿੰਨ ਤਰ੍ਹਾਂ ਦੇ, ਉਹ ਵੀ ਤੁਸੀਂ ਲਗਾ ਸਕਦੇ ਹੋਗੇ।
ਸਰਦੀਆਂ ਵਾਲੇ ਬੈਂਗਣ ਤੁਸੀਂ ਲਗਾ ਸਕਦੇ ਹੋ, ਉਹ ਸਾਰਾ ਸਾਲ ਹੀ ਚੱਲਦੇ ਰਹਿੰਦੇ ਨੇ, ਵਧੀਆ ਵੈਰਾਈਟੀਆਂ ਆਉਂਦੀਆਂ ਨੇ। ਬਾਕੀ ਜੇਕਰ ਤੁਸੀਂ ਕੱਦੂ ਖਾਣ ਦੇ ਸ਼ੌਕੀਨ ਆ, ਵੈਸੇ ਸਰਦੀਆਂ ਦੇ ਵਿੱਚ ਕੱਦੂ ਕੋਈ ਖਾਂਦਾ ਨਹੀਂ ਹੁੰਦਾ, ਬਟ ਤੁਸੀਂ ਉਹ ਵੀ ਲਗਾ ਸਕਦੇ ਹੋ, ਅਲੱਗ ਵੈਰਾਈਟੀਜ਼ ਆਉਂਦੀਆਂ ਨੇਗੀਆਂ।
ਆਪਾਂ ਤੁਹਾਨੂੰ ਉਹੀ ਸਬਜ਼ੀਆਂ ਦੱਸ ਰਿਹਾ ਜਿਹੜੀ ਤੁਸੀਂ ਆਸਾਨੀ ਨਾਲ ਲਗਾ ਸਕਦੇ ਹੋ। ਇਸ ਤਰ੍ਹਾਂ ਤਾਂ ਮਤਲਬ ਸਾਰੀਆਂ ਹੀ ਸਬਜ਼ੀਆਂ, ਮਤਲਬ ਬੀਨਸ ਵੀ, ਹੋਰ ਵੀ ਤੁਸੀਂ ਕਰ ਸਕਦੇ ਹੋਗੇ, ਬਟ ਉਹਨਾਂ ਲਈ ਥੋੜ੍ਹਾ ਜ਼ਿਆਦਾ ਐਫਰਟ ਹੁੰਦਾ। ਇਹ ਸਬਜ਼ੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ, ਇਹ ਬਿਲਕੁਲ ਈਜ਼ੀ ਨੇਗੀਆਂ। ਮਤਲਬ ਇਹਦੇ ਲਈ ਕੋਈ ਜ਼ਿਆਦਾ ਕੇਅਰ ਨਹੀਂ, ਕੋਈ ਜ਼ਿਆਦਾ ਮਤਲਬ ਨੌਲੇਜ ਨਹੀਂ, ਕੁਛ ਨਹੀਂ ਚਾਹੀਦਾ ਤੁਹਾਨੂੰ, ਇਹ ਤੁਸੀਂ ਆਰਾਮ ਨਾਲ ਲਗਾ ਸਕਦੇ ਹੋ।
ਕੋਈ ਸਪਰੇਅ ਨਹੀਂ ਜ਼ਿਆਦਾ ਚਾਹੀਦੀ। ਈਜ਼ੀਲੀ ਤੁਸੀਂ ਆਪਣੇ ਗਾਰਡਨ ਦੇ ਵਿੱਚ ਪੂਰੀਆਂ ਮਤਲਬ ਬਿਨਾਂ ਸਪਰੇਅ ਤੋਂ ਕਿਸੇ ਵੀ ਆਸਾਨੀ ਨਾਲ ਇਹ ਗਰੋ ਕਰ ਸਕਦੇ ਹੋ ਤੇ ਆਪਣੇ ਘਰ ਦੀ ਜਿਹੜੇ ਪਰਿਵਾਰ ਨੇ, ਆਪਣੀ ਸਿਹਤ ਹੈ ਉਹਨੂੰ ਠੀਕ ਰੱਖ ਸਕਦੇ ਹੋ ਤੇ ਆਪਣੇ ਬੱਚਿਆਂ ਦੀ ਸਿਹਤ ਵੀ ਠੀਕ ਰੱਖ ਸਕਦੇ ਹੋ। ਸੋ ਵੀਡੀਓ ਖਤਮ ਕਰਦੇ ਹੋਏ, ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਔਰ ਗਾਰਡਨਿੰਗ ਪ੍ਰਤੀ ਜੇ ਕੋਈ ਵੀ ਕੁਐਸਚਨ ਹੈ ਤੁਹਾਡਾ, ਗਰੋ ਬੈਗਸ ਦੀ ਇੱਕ ਕੁਐਸਚਨ ਆਇਆ ਸੀਗਾ ਵੀ ਗਰੋ ਬੈਗਸ ਤੁਸੀਂ ਕਿੱਥੋਂ ਲੈਂਦੇ ਹੋਗੇ, ਉਹ ਇਹ ਆਪਾਂ ਨੂੰ ਔਨਲਾਈਨ ਵੀ ਮਿਲ ਜਾਂਦੇ ਨੇ, ਲੇਕਿਨ ਜੇ ਕਿਸੇ ਨੂੰ ਔਨਲਾਈਨ ਵੀ ਨਹੀਂ ਮਿਲ ਰਹੇ ਤਾਂ ਸਾਨੂੰ ਮੈਸੇਜ ਕਰ ਸਕਦਾ, ਅਸੀਂ ਪ੍ਰੋਵਾਈਡ ਕਰਾ ਦਾਂਗੇ। ਈਜ਼ੀਲੀ ਮਿਲ ਜਾਂਦੇ ਨੇ ਔਰ ਰੀਜ਼ਨੇਬਲ ਰੇਟਾਂ ਤੇ ਵੀ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਸੋ thank you, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਾਣਕਾਰੀ ਵਾਲੀ ਵੀਡੀਓ ਦੇ ਵਿੱਚ। Thank you so much.